ਦੋ ਹਜ਼ਾਰ ਚੌਵੀ ਚ ਸਾਡੀ ਮਾਨਯੋਗ ਮੁੱਖ ਮੰਤਰੀ ਨਾਲ ਜਲੰਧਰ ਵਿੱਚ ਮੀਟਿੰਗ ਹੋਈ ਸੀ, ਜਿੱਥੇ ਮੁੱਖ ਮੰਤਰੀ ਨੇ ਆਪ ਖੁਦ ਮੰਨਿਆ ਸੀ ਕਿ ਜਿਹੜੀਆਂ ਮੰਗਾਂ ਜਾਇਜ਼ ਮੰਗਾਂ ਨੇ, ਇਹਨਾਂ ਨੂੰ ਇੱਕ ਮਹੀਨੇ ਵਿੱਚ ਵਿੱਚ ਭਾਈ ਪੂਰੀਆਂ ਕਰਾਂਗੇ। ਪਰ ਇੱਕ ਮਹੀਨਾ ਕੀ ਇੱਕ ਸਾਲ ਬੀਤਣ ਤੋਂ ਬਾਅਦ ਵੀ ਉਹਨੂੰ ਠੰਡੇ ਬਸਤੇ ਪਾ ਦਿੱਤਾ ਗਿਆ ਹੈ। ਕੁੱਲ ਮਿਲਾ ਕੇ ਮੈਨੇਜਮੈਂਟ ਤੇ ਸਰਕਾਰ PRTC ਤੇ ਪਨ ਜੋ ਰੋਡਵੇਜ਼ ਦਾ ਇਹ ਭੋਗ ਪਾਉਣ ਵਾਲੇ ਪਾਸੇ ਤੁਰੀ ਹੈ। ਅੱਜ ਅਸੀਂ ਇੱਥੇ ਸ਼ਾਂਤਮਈ ਆਪਣਾ ਧਰਨਾ ਦੇ ਰਹੇ ਹਾਂ। ਕੱਲ੍ਹ ਅਸੀਂ ਮੁੱਖ ਮੰਤਰੀ ਰਿਹਾਇਸ਼ ਚੰਡੀਗੜ੍ਹ ਦਾ ਇੱਕ ਘਿਰਾਓ ਕਰਨਾ ਹੈ, ਜੇ ਉੱਥੇ ਕੋਈ ਹੱਲ ਨਹੀਂ ਹੁੰਦਾ।
ਹਰ ਤਰ੍ਹਾਂ ਦਾ ਕੱਚਾ ਮੁਲਾਜ਼ਮ ਪੱਕਾ ਕੀਤਾ ਜਾਵੇ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ, ਨਵੀਆਂ ਬੱਸਾਂ ਜਿਹੜੀਆਂ ਹੈਗੀਆਂ PRTC ਆਪਣੀ ਮਾਲਕੀ ਵਾਲੀਆਂ ਪਾਵੇ, ਨਵੀਂ ਭਰਤੀ ਸ਼ੁਰੂ ਕਰੇ।
D five channel Punjabi ਤੇ ਤੁਹਾਡਾ ਸਵਾਗਤ ਹੈ। ਤਾਂ ਅੱਜ ਪੰਜਾਬ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ PRTC ਦੀਆਂ ਜਿਹੜੀਆਂ ਬੱਸਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਉਹਨਾਂ ਦੇ ਮੁਲਾਜ਼ਮਾਂ ਵੱਲੋਂ ਜਿਹੜੇ ਆਪਦੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਫਰੀਦਕੋਟ ਦੀਆਂ। ਤਾਂ ਫਰੀਦਕੋਟ ਦੇ ਵਿੱਚ ਵੀ ਜਿਹੜੇ ਇੱਥੇ ਜਿੰਨੇ ਮੁਲਾਜ਼ਮ ਸੀਗੇ ਉਹ ਪਹੁੰਚੇ ਨੇ, ਉਹਨਾਂ ਵੱਲੋਂ ਜਿਹੜਾ ਧਰਨਾ ਜਿਹੜਾ ਸ਼ੁਰੂ ਕਰ ਦਿੱਤਾ ਹੈ। ਕਿਹਾ ਜਾ ਰਿਹਾ ਕਿ ਤਿੰਨ ਦਿਨ ਲਈ ਜਿਹੜਾ ਇਹ PRTC ਦੀਆਂ ਬੱਸਾਂ ਬੰਦ ਰਹਿਣਗੀਆਂ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਅੱਜ ਦੇ ਇਸ ਸਮਾਗਮ ਦੇ ਵਿੱਚ ਦੇਸ਼ ਵਿਆਪੀ ਹੜਤਾਲ ਨੂੰ ਲੈ ਕੇ ਸਾਰੀਆਂ ਹੋਰ ਜਥੇਬੰਦੀਆਂ ਵੀ ਇੱਥੇ ਮੌਜੂਦ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਕੇਂਦਰ ਦੀ ਮੋਦੀ ਸਰਕਾਰ ਦੀਆਂ ਮਜ਼ਦੂਰ, ਕਿਸਾਨ, ਮੁਲਾਜ਼ਮ ਅਤੇ ਲੋਕ ਵਿਰੋਧੀ ਨੀਤੀਆਂ ਖਿਲਾਫ ਇਸ ਨੂੰ ਲੈ ਕੇ ਜਿਹੜੇ ਬੋਰਡ ਲਗਾਏ ਗਏ ਨੇ, Punjab Roadways Punbus P R T C contract workers union Punjab ਪੱਚੀ ਗਿਆਰਾਂ ਫਰੀਦਕੋਟ ਡਿਪੂ ਕੱਚੇ ਮੁਲਾਜ਼ਮ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ, ਕਿਲੋਮੀਟਰ ਸਕੀਮ ਬੱਸ ਰਾਹੀਂ ਵਿਭਾਗ ਦੀ ਲੁੱਟ ਕਰਾਉਣਾ ਬੰਦ ਕਰੋ। ਤਾਂ ਇਹ ਬੋਰਡ ਲੱਗੇ ਆ, ਇਸ ਬੋਰਡ ਦੇ ਆਧਾਰ ਤੇ ਜਿਹੜਾ ਲੋਕਾਂ ਨੂੰ ਜਨਤਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ, ਯੂਨੀਅਨਾਂ ਦੇ ਆਗੂ ਇੱਥੇ ਮੌਜੂਦ ਨੇ। ਸੋਢੀ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਤੁਹਾਡਾ ਰੋਸ ਪ੍ਰਦਰਸ਼ਨ ਸ਼ੁਰੂ ਹੋ ਗਿਆ?
ਅਸੀਂ ਅੱਜ ਸਾਡੀ ਤਿੰਨ ਰੋਜ਼ਾ ਹੜਤਾਲ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਆ। ਅਸੀਂ ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਆਪਦਾ ਅਲਟੀਮੇਟਮ ਦਿੱਤਾ ਕਿ ਜੋ ਦੋ ਹਜ਼ਾਰ ਚੌਵੀ ਚ ਸਾਡੀ ਮਾਨਯੋਗ ਮੁੱਖ ਮੰਤਰੀ ਨਾਲ ਜਲੰਧਰ ਵਿੱਚ ਮੀਟਿੰਗ ਹੋਈ ਸੀ, ਜਿੱਥੇ ਮੁੱਖ ਮੰਤਰੀ ਨੇ ਆਪ ਖੁਦ ਮੰਨਿਆ ਸੀ ਕਿ ਜਿਹੜੀਆਂ ਮੰਗਾਂ ਜਾਇਜ਼ ਮੰਗਾਂ ਨੇ, ਇਹਨਾਂ ਨੂੰ ਇੱਕ ਮਹੀਨੇ ਵਿੱਚ ਵਿੱਚ ਭਾਈ ਪੂਰੀਆਂ ਕਰਾਂਗੇ। ਪਰ ਇੱਕ ਮਹੀਨਾ ਕੀ ਇੱਕ ਸਾਲ ਬੀਤਣ ਤੋਂ ਬਾਅਦ ਵੀ ਉਹਨੂੰ ਠੰਡੇ ਬਸਤੇ ਪਾ ਦਿੱਤਾ ਗਿਆ ਹੈ। ਜੇ ਅਸੀਂ ਮੈਨੇਜਮੈਂਟ ਨੂੰ ਪੁੱਛਦੇ ਹਾਂ, ਮੈਨੇਜਮੈਂਟ ਕਹਿ ਰਹੀ ਹੈ ਤੁਹਾਡੀ ਜਿਹੜੀ ਇਹ ਫਾਈਲ ਹੈ ਇਹ ਆਪਣੇ ਟਰਾਂਸਪੋਰਟ ਮੰਤਰੀ ਕੋਲ, ਜੇ ਮੰਤਰੀ ਸਾਹਿਬ ਕੋਲ ਕਹਿੰਦੇ ਤੁਹਾਡੇ ਵਿਭਾਗ ਹੈ। ਜਿਸ ਕਰਕੇ ਅਸੀਂ ਪਿਛਲੇ ਦਿਨਾਂ 'ਚ ਡਾਇਰੈਕਟਰ ਟਰਾਂਸਪੋਰਟ ਚੰਡੀਗੜ੍ਹ ਵੀ ਘੇਰਿਆ ਸੀ ਸਤਾਰਾਂ ਸੈਕਟਰ ਵਿੱਚ, ਉੱਥੇ ਵੀ ਉਹਨਾਂ ਇਹ ਗੱਲ ਕਹਿਤੀ ਸੀ ਅਸੀਂ ਅੱਜ ਪਾਲਿਸੀ ਬਣਾ ਕੇ ਭੇਜਤੀ ਆ। ਪਰ ਸਰਕਾਰ ਕਿਤੇ ਨਾ ਕਿਤੇ ਟਰਾਂਸਪੋਰਟ ਅਦਾਰੇ ਨੂੰ ਬੰਦ ਕਰਵਾ ਕੇ ਕੋਈ ਰਾਜੀ ਹੈ ਇੱਥੇ, ਜਿੱਥੇ ਕਿ ਉਹਨਾਂ ਅਦਾਰੇ ਨੂੰ ਬੰਦ ਕਰਾਉਣ ਦੇ ਨਾਲ ਨਾਲ ਮਹਿਕਮੇ ਦਾ ਨਿੱਜੀਕਰਨ ਵਾਲੇ ਪਾਸੇ ਚੱਲ ਰਹੀ ਆ, ਜਿੱਥੇ ਕਿਲੋਮੀਟਰ ਸਕੀਮ ਬੱਸਾਂ ਨੂੰ ਵਧਾਵਾ ਦੇ ਰਹੀ ਆ, ਕਿਉਂਕਿ ਜੇ ਮਹਿਕਮਾ ਆਦੀ ਬੱਸ ਪਾਉਂਦਾ, ਜੇ ਉਹ ਆਪਣੀ ਬੱਸ ਸਰਕਾਰ ਦੀ ਬੱਸ ਹੈ, ਉਹ ਤੀਹ ਤੋਂ ਪੈਂਤੀ ਲੱਖ ਰੁਪਏ 'ਚ ਤਿਆਰ ਹੋ ਜਾਂਦੀ ਆ, ਜਿੱਥੇ ਕਿ ਇਹਨਾਂ ਦਸ ਰੁਪਏ ਅੜਤਾਲੀ ਪੈਸੇ ਦੇ ਵਿੱਚ ਟੈਂਡਰ ਤਿਆਰ ਕੀਤਾ, ਜਿੰਦੇ ਕੋਲ ਉਹਨਾਂ ਨੇ ਪੰਜ ਸੌ ਕਿਲੋਮੀਟਰ ਡੇਲੀ ਕਰਾਉਣਾ ਬੱਸਾਂ ਤੋਂ, ਤੇ ਸੱਤ ਸਾਲ ਦਾ ਹੁਣ ਟੈਂਡਰ ਕੀਤਾ, ਪੰਜ ਸਾਲ ਤੇ ਉਸ ਤੋਂ ਬਾਅਦ ਦੋ ਸਾਲ ਦਾ ਫਿਰ ਨਾਲ ਟੈਂਡਰ 'ਚ ਵਾਧਾ ਹੋ ਸਕਦਾ ਹੈ ਕਿ ਜਿਹੜੀ ਇੱਕ ਬੱਸ ਹੈ ਉਹ ਕਰੋੜ ਰੁਪਏ ਦੇ ਵਿੱਚ ਮਹਿਕਮੇ ਨੂੰ ਪਊਗੀ, ਛੇ ਸਾਲ ਬਾਅਦ ਉਹ ਪ੍ਰਾਈਵੇਟ ਲੈ ਜਾਊਗੀ, ਜਿਹੜਾ ਮਾਲਕ ਹੈ ਉਹ ਆਪਣੀ ਬੱਸ ਵੀ ਨਾਲ ਲੈ ਜਾਊਗਾ। ਮਹਿਕਮੇ ਦਾ ਹੌਲੀ ਹੌਲੀ ਇਹ ਭੋਗ ਪਾਉਣ ਪਾਸੇ ਤੁਰੇ ਆ।
ਹੁਣ ਤੱਕ ਕਿੰਨੇ ਵਾਰੀ ਭਰੋਸਾ ਮਿਲ ਚੁੱਕਿਆ ਤੁਹਾਨੂੰ ਸਰਕਾਰਾਂ ਵੱਲੋਂ?
ਜਦੋਂ ਦੀ ਸਰਕਾਰ ਬਣੀ ਹੈ, ਇਸ ਪਹਿਲਾਂ ਤਾਂ ਜੋ ਆਪਣੇ ਮੁੱਖ ਮੰਤਰੀ ਨੇ ਉਹ ਪੰਦਰਾਂ ਤੋਂ ਵੀਹ ਵਾਰ ਆਪਣੀ ਮੀਟਿੰਗ ਤੋਂ ਭੱਜ ਚੁੱਕੇ ਨੇ, ਸਾਡੇ ਨਾਲ ਮੀਟਿੰਗ ਕਰਨੀ ਨਹੀਂ ਬੈਠੇ। ਜੇ ਬੈਠੇ ਨੇ, ਜਿੱਥੇ ਮੰਤਰੀ ਸਾਹਿਬ ਪੋਜ਼ੀਟਿਵ ਹੁੰਦੇ ਨੇ, ਮੁੱਖ ਮੰਤਰੀ ਸਾਹਿਬ ਪੋਜ਼ੀਟਿਵ ਹੁੰਦੇ ਨੇ, ਉੱਥੇ ਸਾਡੀ ਮੈਨੇਜਮੈਂਟ ਆਪਣੇ ਆੜੇ ਰਵੱਈਏ ਤੇ ਆ ਜਾਂਦੀ ਆ, ਕਿਉਂਕਿ ਇਹ ਕਿਸੇ ਨਾ ਕਿਸੇ ਤਰ੍ਹਾਂ ਜਾਂ ਸਰਕਾਰ ਮਾੜਾ ਪੋਜ਼ੀਟਿਵ ਰਵੱਈਏ ਚਾਹੁੰਦੀ ਹੈ ਤਾਂ ਮੈਨੇਜਮੈਂਟ ਆਪਣੇ ਆੜੇ ਆ ਜਾਂਦੀ ਆ। ਕੁੱਲ ਮਿਲਾ ਕੇ ਮੈਨੇਜਮੈਂਟ ਤੇ ਸਰਕਾਰ PRTC ਤੇ ਪਨ ਜੋ ਰੋਡਵੇਜ਼ ਦਾ ਇਹ ਭੋਗ ਪਾਉਣ ਵਾਲੇ ਪਾਸੇ ਤੁਰੀ ਹੈ।
ਇੱਕ ਵਾਰੀ ਤੁਹਾਨੂੰ ਚੰਡੀਗੜ੍ਹ ਦਾ ਦਫ਼ਤਰ ਵੀ ਘੇਰਨਾ ਪੈ ਗਿਆ ਸੀਗਾ।
ਅਸੀਂ ਪਿਛੇ ਪਿਛਲੀ ਤੀਹ ਤਰੀਕ ਨੂੰ ਚੰਡੀਗੜ੍ਹ ਸਤਾਰਾਂ ਸੈਕਟਰ ਜੋ ਟਰਾਂਸਪੋਰਟ ਡਾਇਰੈਕਟਰ ਦਾ ਦਫ਼ਤਰ ਘੇਰਿਆ ਹੈ, ਉੱਥੇ ਵੀ ਸਾਨੂੰ ਇਹੀ ਭਰੋਸਾ ਦਿੱਤਾ ਕਿ ਜਿਹੜੀ ਫਾਈਲ ਹੈ ਜੇ ਇਹ ਆਪਣੇ ਟਰਾਂਸਪੋਰਟ ਮੰਤਰੀ ਸਾਹਿਬ ਦੇ ਟੇਬਲ ਤੇ ਪਈ ਹੈ, ਜੋ ਹੱਲ ਕਰਨਾ ਤੇ ਉਹਨਾਂ ਕਰਨਾ ਹੈ। ਇਸ ਕਰਕੇ ਅਸੀਂ ਸਰਕਾਰ ਦੇ ਵਿਰੁੱਧ ਤਿੰਨ ਰੋਜ਼ਾ ਹੜਤਾਲ ਕੀਤੀ ਆ। ਅੱਜ ਸਾਡੀ ਜਿਹੜਾ ਸ਼ਾਂਤਮਈ ਧਰਨਾ, ਨਾਲ ਹੀ ਅੱਜ ਦੇਸ਼ ਵਿਆਪੀ ਜੋ ਹੜਤਾਲ ਹੈ, ਜਿੱਥੇ ਮਹਿਕਮੇ ਨਿੱਜੀਕਰਨ ਵਾਲੇ ਪਾਸੇ ਜੋ ਸਾਰੇ ਮੁਲਾਜ਼ਮ ਇੱਕ ਮੰਚ ਤੇ ਹੋ ਕੇ ਲੜ ਰਹੇ ਨੇ। ਤੇ ਦੱਸਣਾ ਚਾਹੁੰਦਾ ਤੁਹਾਨੂੰ, ਜਿਹੜੀ PRTC 'ਚ ਜਾਂ ਰੋਡਵੇਜ਼ 'ਚ ਹੜਤਾਲ ਹੋ ਰਹੀ ਆ ਤਿੰਨ ਰੋਜ਼ਾ, ਇਹਦੇ 'ਚ ਜਿੰਨੀਆਂ PRTC ਸਮੂਹ ਜਥੇਬੰਦੀਆਂ ਨੇ, ਸਾਹਮਣੇ ਕੱਚੇ ਮੁਲਾਜ਼ਮ ਨੇ ਜਾਂ ਕੰਟਰੈਕਟਰ ਮੁਲਾਜ਼ਮ ਨੇ, ਸਾਹਮਣੇ ਇੱਕ ਮੰਚ ਹੋਣ ਤੇ ਇਹ ਤੇ ਲੜ ਰਹੇ ਨੇ।
ਅੱਜ ਤੋਂ ਤਿੰਨ ਦਿਨ ਪਹਿਲਾਂ ਇੱਕ ਤੁਸੀਂ ਜਿਵੇਂ ਗੱਲ ਪਜਾਈ ਸੀ ਪੰਜਾਬ ਸਰਕਾਰ ਤੱਕ, ਟਰਾਂਸਪੋਰਟ ਵਿਭਾਗ ਤੱਕ, ਜੋ ਤੁਸੀਂ ਕਿਹਾ ਸੀ ਅਸੀਂ ਪੱਕੇ ਤੌਰ ਤੇ ਤਿੰਨ ਦਿਨ ਲਈ ਬੰਦ ਕਰਾਂਗੇ, ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਨੁਮਾਇੰਦੇ ਦੀ ਜਾਂ ਸਰਕਾਰ ਦੀ ਜਾਂ ਕਿਸੇ ਮੰਤਰੀ ਦੀ ਜਾਂ ਕਿਸੇ?
ਦੱਸਣਾ ਚਾਹੁੰਦੇ ਆ ਕਿ ਜਿਹੜੀ ਸਰਕਾਰ ਜਾਂ ਮੈਨੇਜਮੈਂਟ ਹੈ ਇਹ ਅਦਾਰੇ ਨੂੰ ਬੰਦ ਕਰਨ ਵਾਲੇ ਪਾਸੇ ਤੁਰੀ ਹੋਈ ਆ। ਅਸੀਂ ਇੱਕ ਮਹੀਨਾ ਤਿੰਨ ਦਿਨ ਦੀ ਛੱਡੋ, ਅਸੀਂ ਇੱਕ ਮਹੀਨਾ ਪਹਿਲਾਂ ਇਹਨਾਂ ਨੂੰ ਅਲਟੀਮੇਟਮ ਦਿੱਤਾ ਸੀ ਕਿ ਅਸੀਂ ਆਪਣੀ ਜਿਹੜੀ ਹੜਤਾਲ ਕਰਾਂਗੇ, ਜੇ ਉਹਨਾਂ ਹੱਲ ਕੱਢਣਾ ਹੁੰਦਾ ਇੱਕ ਮਹੀਨੇ ਵਿੱਚ ਵੀ ਕੱਢਣਾ ਸੀ, ਪਰ ਉਹ ਮਹਿਕਮੇ ਨੂੰ ਬੰਦ ਕਰਨ ਦੇ ਕਿਨਾਰੇ ਵਾਲੇ ਪਾਸੇ ਲੈ ਕੇ ਜਾ ਰਹੇ, ਉਹ ਬੰਦ ਕਰਵਾ ਕੇ ਰਾਜੀ ਨੇ।
ਤਿੰਨ ਦਿਨ ਪਹਿਲਾਂ ਵੀ ਖਬਰ ਆਈ ਸੀ ਨਾ।
ਅਸੀਂ ਤਾਂ ਦੱਸ ਰਹੇ ਹਾਂ ਤੁਹਾਨੂੰ, ਅਸੀਂ ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਅਲਟੀਮੇਟਮ ਦਿੱਤਾ, ਤਿੰਨ ਮਹੀਨੇ ਦਾ ਫਿਰ ਕਿਹਾ ਸੀ ਕਿ ਸਾਡੀਆਂ ਮੰਗਾਂ ਜਿਹੜੀਆਂ ਮੰਨ ਚੁੱਕੇ ਹੋ, ਉਹਨਾਂ ਦੀ ਜਿਹੜੀ ਸਾਨੂੰ ਪ੍ਰੋਸੀਡਿੰਗ ਉਹਨਾਂ ਲਾਗੂ ਕਰਵਾਓ, ਪਰ ਸਰਕਾਰ ਤੇ ਮੈਨੇਜਮੈਂਟ ਰਲ ਕੇ ਇਹਨਾਂ ਦਾ ਨਿੱਜੀਕਰਨ ਮਹਿਕਮੇ ਨੂੰ ਕਰਨ ਵਾਸਤੇ ਜਾਰੀ ਆ।
ਹੁਣ ਤੁਸੀਂ ਤਿੰਨ ਦਿਨਾਂ ਦਾ ਪ੍ਰੋਗਰਾਮ ਲਿਖਿਆ, ਜੇਕਰ ਤਿੰਨਾਂ ਦਿਨਾਂ ਦੇ ਵਿੱਚ ਵੀ ਤੁਹਾਡੀ ਨਾ ਕੋਈ ਮੰਗ ਸੁਣੇਗੀ, ਡਿਮਾਂਡ ਸੁਣੇਗੀ, ਫਿਰ?
ਅੱਜ ਅਸੀਂ ਇੱਥੇ ਸ਼ਾਂਤਮਈ ਆਪਣਾ ਧਰਨਾ ਦੇ ਰਹੇ ਹਾਂ। ਕੱਲ੍ਹ ਅਸੀਂ ਮੁੱਖ ਮੰਤਰੀ ਰਿਹਾਇਸ਼ ਚੰਡੀਗੜ੍ਹ ਦਾ ਇੱਕ ਘਿਰਾਓ ਕਰਨਾ ਹੈ। ਜੇ ਉੱਥੇ ਕੋਈ ਹੱਲ ਨਹੀਂ ਹੁੰਦਾ, ਜਿਹੜੀ ਤਿੰਨ ਦਿਨ ਦੀ ਹੜਤਾਲ ਏ, ਇਹ ਜਥੇਬੰਦੀ ਆਦਾ ਅਗਲੀ ਮੀਟਿੰਗ ਕਰਕੇ ਫੈਸਲਾ ਲੈ ਕੇ ਚਲਦੀ ਹੜਤਾਲ ਦੇ ਵਿੱਚ ਜਿਹੜੀ ਸਾਡੀ ਹੜਤਾਲ ਏ, PRTC ਦੇ ਜਿੰਨੇ ਕੱਚੇ ਕੰਮ ਨੇ, ਕੰਟਰੈਕਟ ਤੇ ਆਊਟਸੋਰਸਿੰਗ ਆਲ ਜਥੇਬੰਦੀਆਂ ਸਾਰੀਆਂ ਇੱਥੇ ਬੈਠੀਆਂ ਨੇ, ਜਿਹੜੇ ਬੱਸਾਂ ਚੱਲ ਰਹੀਆਂ ਪ੍ਰਾਈਵੇਟ ਆਪਰੇਟਰ ਚੱਲ ਰਹੇ ਆ, ਇਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਇੱਕ ਜਿਹੜਾ ਮਹਿਕਮੇ ਨਿੱਜੀਕਰਨ ਕਰ ਰਹੇ ਆ, ਤੁਸੀਂ ਵੀ ਜਿਹੜੀ ਦੇਸ਼ ਵਿਆਪੀ ਹੜਤਾਲ ਏ ਉਹਦੇ ਸਾਡਾ ਸਮਰਥਨ ਦਿਓ। ਜੇਕਰ ਕਿਸੇ ਤਰ੍ਹਾਂ ਸਰਕਾਰ ਕੋਈ ਵਾਧੂ ਐਕਸ਼ਨ ਲੈ ਕੇ ਆਊਗੀ ਤਾਂ ਫਰੀਦਕੋਟ ਡਿਪੂ ਦਾ ਵੀ ਗੇਟ ਬੰਦ ਹੋਣ ਲੱਗਿਆ ਮਿੰਟ ਨਹੀਂ ਲੱਗਣਾ।
ਸਿਮਰਜੀਤ, ਤੁਸੀਂ ਕੀ ਕਹਿਣਾ ਚਾਹੋ?
ਮੈਂ ਸਿਮਰਜੀਤ ਸਿੰਘ ਬਰਾੜ, ਡਿਪੂ ਪ੍ਰਧਾਨ P R T C contract worker union ਆਜ਼ਾਦ। ਜੋ ਅੱਜ ਦੇਸ਼ ਵਿਆਪੀ ਹੜਤਾਲ ਕੇਂਦਰ ਦੀਆਂ ਦਸ ਵੱਡੀਆਂ ਟ੍ਰੇਡ ਯੂਨੀਅਨਾਂ, ਸੰਯੁਕਤ ਕਿਸਾਨ ਮੋਰਚਾ, ਖੇਤ ਮਜ਼ਦੂਰ, ਨਰੇਗਾ ਮਜ਼ਦੂਰ, ਨੌਜਵਾਨ, ਵਿਦਿਆਰਥੀ ਤੇ ਸਾਰੇ ਸੰਘਰਸ਼ੀਲ ਲੋਕ ਜਿਹੜੇ ਇਕੱਠੇ ਹੋ ਕੇ ਅੱਜ ਇਸ ਹੜਤਾਲ ਦੇ ਵਿੱਚ ਸ਼ਾਮਲ ਨੇ, ਉਹ ਮੋਦੀ ਦੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਨੇ, ਜਿਹੜੀਆਂ ਹਰ ਰੋਜ਼ ਸਰਕਾਰ ਲੋਕ ਵਿਰੋਧੀ ਨੀਤੀਆਂ ਲੈ ਕੇ ਆ ਰਹੀ ਹੈ, ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਹੈਗਾ ਅੱਜ ਹੜਤਾਲ ਕੀਤੀ ਜਾ ਰਹੀ, ਉਹਦੇ ਵਿੱਚ ਸ਼ਾਮਲ ਹੈ। ਅੱਜ ਮੈਂ ਇਹ ਸਮਝਦਾ ਵੀ ਜਿਹੜੀ ਇੱਕ ਮਲਕ ਭਾਗੋ, ਬਾਬੇ ਨਾਨਕ ਦਾ ਫਲਸਫਾ ਸੀ ਮਲਕ ਭਾਗੋ ਤੇ ਭਾਈ ਲਾਲੋ ਵਾਲਾ, ਭਾਈ ਲਾਲੋ ਦੇ ਵਾਰਸ ਜਿਹੜੇ ਹੈਗੇ ਅੱਜ ਮਲਕ ਭਾਗੋਂ ਦੇ ਨਾਲ ਆਪਦੀ ਲੜਾਈ ਲੜ ਰਹੇ ਹੈਗੇ, ਆਪਦੇ ਉਹਨਾਂ ਲੋਕਾਂ ਦੀ, ਕਿਰਤੀ ਲੋਕਾਂ ਦੇ ਹੱਕਾਂ ਦੀ ਲੜਾਈ, ਉਸ ਲੜਾਈ ਦੇ ਵਿੱਚ ਅਸੀਂ ਸ਼ਾਮਲ ਹੈ। ਤੇ ਨਾਲ ਹੀ ਜਿਹੜੀ ਪਨਬੱਸ P R T C contract worker union ਜਿਹੜੀ ਹੜਤਾਲ ਤਿੰਨ ਦਿਨ ਦੀ ਹੈ, ਉਹਦੇ ਵਿੱਚ ਵੀ ਸਾਡੀ ਜਥੇਬੰਦੀ ਦਾ ਪੂਰਨ ਸਮਰਥਨ ਹੈ। ਸਾਡੇ ਸਾਰੇ ਮੁਲਾਜ਼ਮ ਅੱਜ ਕੱਚੇ ਮੁਲਾਜ਼ਮ ਹੜਤਾਲ ਤੇ ਨੇ, ਬਰਾਬਰ ਨੇ, ਮੰਗਾਂ ਸਾਂਝੀਆਂ ਸਾਂਝੀਆਂ ਉਹੀ ਮੰਗਾਂ ਕਿ ਹਰ ਤਰ੍ਹਾਂ ਦਾ ਕੱਚਾ ਮੁਲਾਜ਼ਮ ਪੱਕਾ ਕੀਤਾ ਜਾਵੇ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ, ਨਵੀਆਂ ਬੱਸਾਂ ਜਿਹੜੀਆਂ ਹੈਗੀਆਂ P R T C ਆਪਣੀ ਮਾਲਕੀ ਵਾਲੀਆਂ ਪਾਵੇ, ਨਵੀਂ ਭਰਤੀ ਸ਼ੁਰੂ ਕਰੇ। ਨਵੀਂ ਭਰਤੀ ਸ਼ੁਰੂ ਕਰਨ ਦੇ ਨਾਲ ਨਾਲ ਹੋਰ ਨਿੱਕੀਆਂ ਨਿੱਕੀਆਂ ਮੰਗਾਂ ਜਿਹੜੀਆਂ ਮਾਰੂ ਕੰਡੀਸ਼ਨਾਂ ਲਾ ਕੇ ਜਿਹੜਾ ਮੁਲਾਜ਼ਮਾਂ ਦਾ ਨੁਕਸਾਨ ਕੀਤਾ ਜਾਂਦਾ, ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਜਥੇਬੰਦੀਆਂ ਅੱਜ ਹੜਤਾਲ ਤੇ ਬੈਠੀਆਂ। ਇਹ ਮੰਗਾਂ ਇਕੱਲੇ ਵਿਭਾਗ ਦੀਆਂ ਹੀ ਨਹੀਂ, ਇਹ ਮੰਗਾਂ ਪੂਰੇ ਦੇਸ਼ ਦੀਆਂ ਨੇ, ਕਿਉਂਕਿ ਦੇਸ਼ ਦੇ ਵਿੱਚ ਵੱਡੀ ਮਾਰ ਜਿਹੜੀ ਹੈਗੀ ਉਹ ਠੇਕੇਦਾਰੀ ਸਿਸਟਮ ਦੀ ਪੈ ਰਹੀ ਹੈਗੀ ਹੈ। ਜਿਹੜਾ ਕੱਚਾ ਮੁਲਾਜ਼ਮ ਹੈ ਸਾਰੇ ਦੇਸ਼ ਦੇ ਵਿੱਚ ਹੀ ਬਹੁਤ ਮਾੜੀ ਜਿਹੜੀ ਹੈਗੀ ਹੈ ਇਹ ਪਿਰਤ ਸਰਕਾਰ ਨੇ ਚਲਾਈ ਹੋਈ ਨੀਤੀ ਲੈ ਕੇ ਆਂਦੀ ਹੋਈ ਹੈ, ਉਹਦੇ ਵਿਰੁੱਧ ਤੇ ਹੋਰ ਜਿਹੜੀਆਂ, ਕਿਉਂਕਿ ਇਸ ਨੀਤੀ ਤੋਂ ਹਰੇਕ ਤਰ੍ਹਾਂ ਦਾ ਕਿਸਾਨ, ਮੁਲਾਜ਼ਮ, ਮਜ਼ਦੂਰ, ਵਪਾਰੀ, ਵਿਦਿਆਰਥੀ, ਛੋਟਾ ਦੁਕਾਨਦਾਰ, ਹਰੇਕ ਵਰਗ ਜਿਹੜਾ ਹੈਗਾ ਇਹਨਾਂ ਨੀਤੀਆਂ ਤੋਂ ਪ੍ਰਭਾਵਿਤ ਹੈ। ਤੇ ਅੱਜ ਉਹ ਨੀਤੀਆਂ ਤੋਂ ਸਾਰੇ ਪ੍ਰਭਾਵਿਤ ਲੋਕ ਇਕੱਠੇ ਹੋ ਕੇ ਉਸ ਮੋਦੀ ਸਰਕਾਰ ਦੀਆਂ ਨੀਤੀਆਂ ਨੂੰ ਮੋੜਾ ਦੇਣ ਵਾਸਤੇ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਅੰਦੋਲਨ ਕਰ ਰਹੇ ਆ, ਜਿਹਦਾ ਹਿੱਸਾ ਅਸੀਂ ਵੀ ਆਪ ਆਏ।
ਡਿਮਾਂਡ ਤੁਹਾਡੀ ਹੋਊਗੀ ਲੱਗਦਾ ਪੂਰੀ ਕਿਤੇ ਨਾ ਕਿਤੇ?
ਦੇਖੋ ਜੀ, ਡਿਮਾਂਡ ਤਾਂ ਪੂਰੀ ਅਸੀਂ ਤਾਂ ਅਪੀਲ ਕਰਦੇ ਹਾਂ, ਡਿਮਾਂਡ ਸਾਡੀ ਪੂਰੀ ਹੋਣੀ ਚਾਹੀਦੀ ਹੈ। ਡਿਮਾਂਡ ਪੂਰੀ ਕਰਨ ਵਾਸਤੇ ਸੰਘਰਸ਼ ਲੜ ਰਹੇ ਹੈਗੇ ਆ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਅਸੀਂ ਸੰਘਰਸ਼ ਕਰੀਏ। ਹਰ ਘਰੋਂ ਹਰ ਬੰਦਾ ਆਪਦਾ ਨੌਕਰੀ ਕਰਨ ਆਉਂਦਾ, ਆਪਦਾ ਕੰਮ ਕਰਨ ਆਉਂਦਾ, ਕਿਰਤ ਕਰਨ ਆਉਂਦਾ, ਪਰ ਇਹ ਹਕੂਮਤਾਂ, ਇਹ ਸਰਕਾਰਾਂ ਹੀ ਮਜਬੂਰ ਕਰਦੀਆਂ ਲੋਕਾਂ ਨੂੰ ਸੜਕਾਂ ਤੇ ਉਤਰਨ ਵਾਸਤੇ। ਤੇ ਜਦੋਂ ਸਰਕਾਰਾਂ ਮਜਬੂਰ ਕਰਦੀਆਂ, ਪਰ ਸੰਘਰਸ਼ੀ ਲੋਕਾਂ ਕੋਲ ਇੱਕੋ ਹੀ ਰਾਹ ਹੁੰਦਾ ਵੀ ਉਹ ਸੰਘਰਸ਼ ਦੇ ਰਾਹ ਪੈਂਦੇ ਹੈਗੇ, ਤੇ ਉਸੇ ਸੰਘਰਸ਼ ਰਾਹ ਅਸੀਂ ਪਏ ਹੈਗੇ।
ਤਾਂ ਦੇਖ ਸਕਦੇ ਹੋ ਤੁਸੀਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਤਾਂ ਕਾਫੀ ਜਥੇਬੰਦੀਆਂ ਜਿਹੜੀਆਂ ਇੱਥੇ ਹੋਰ ਵੀ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਇਹ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਰੀਦਕੋਟ ਦੇ ਵਿੱਚ ਅੱਜ ਜਿਹੜਾ ਵੱਡਾ ਪ੍ਰੋਟੈਸਟ, ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਤਾਂ ਦੇਖ ਸਕਦੇ ਹੋ ਤੁਸੀਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਇੱਥੇ ਮੌਜੂਦ ਨੇ, ਸਾਰਿਆਂ ਵੱਲੋਂ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਹੁਣ ਜਿਵੇਂ ਇਹਨਾਂ ਨੇ ਡਿਮਾਂਡ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੀ ਮੰਗ ਪੂਰੀ ਨਾ ਹੋਈ ਤਾਂ ਸਾਨੂੰ ਹੋ ਸਕਦਾ ਸੀਐਮ ਦੇ ਦਫ਼ਤਰ ਘੇਰਨੇ ਪੈਣ, ਟਰਾਂਸਪੋਰਟ ਮੰਤਰੀ ਦੇ ਦਫ਼ਤਰ ਘੇਰਨੇ ਪੈਣ, ਚੰਡੀਗੜ੍ਹ ਦਾ ਜਿਹੜਾ ਮੁੱਖ ਦਫ਼ਤਰ ਉਹ ਘੇਰਨਾ ਪਵੇ। ਤਾਂ ਦੇਖਦੇ ਹਾਂ ਹੁਣ ਇਹਨਾਂ ਦੀ ਡਿਮਾਂਡ ਪੂਰੀ ਹੁੰਦੀ ਹੈ ਜਾਂ ਨਹੀਂ, ਕਿਉਂਕਿ ਤਿੰਨ ਦਿਨ ਦਾ ਪ੍ਰੋਗਰਾਮ ਇਹਨਾਂ ਵੱਲੋਂ ਲਿਖਿਆ ਗਿਆ ਕਿ ਤਿੰਨ ਦਿਨ ਲਈ ਜਿਹੜਾ ਇਹ ਪੀਆਰਟੀਸੀ ਦੀਆਂ ਬੱਸਾਂ ਬੰਦ ਰਹਿਣਗੀਆਂ। ਜੇ ਹੁਣ ਆਪਾਂ ਗੱਲ ਕਰੀਏ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਵਿੱਚ ਅੱਜ ਜਿਹੜਾ ਬੱਸ ਸਟੈਂਡ ਦਾ ਮੁੱਖ ਗੇਟ ਹੈ ਉਹ ਬਿਲਕੁਲ ਖੁੱਲੇ ਨੇ, ਜਿਹੜੀਆਂ ਪ੍ਰਾਈਵੇਟ ਬੱਸਾਂ ਉਹ ਜਾ ਰਹੀਆਂ ਨੇ, ਸਫ਼ਰ ਉਹਨਾਂ ਦਾ ਲਗਾਤਾਰ ਜਾਰੀ ਹੈ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਜੇਕਰ ਸਾਡੀ ਡਿਮਾਂਡ ਪੂਰੀ ਨਾ ਹੋਈ ਤਾਂ ਸਾਨੂੰ ਜਿਹੜਾ ਇਹ ਡਿਪੂ ਵੀ ਬੰਦ ਕਰਨਾ ਪਵੇਗਾ। Gurjeet Singh Armana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।